ਨਸ਼ੇ ਦੀ ਦਲਦਲ ਦੇ ਵਿੱਚ ਫਸੇ ਨੌਜਵਾਨਾਂ ਦੇ ਇਲਾਜ ਦੇ ਲਈ ਬਰਨਾਲਾ ਪੁਲਿਸ ਵੱਲੋਂ ਇੱਕ ਅਹਿਮ ਉਪਰਾਲਾ ਸ਼ੁਰੂ ਕੀਤਾ ਗਿਆ। ਪੁਲਿਸ ਹੁਣ ਚਿੱਟੇ ਦਾ ਸੇਵਨ ਕਰਦੇ ਫੜੇ ਗਏ ਨੌਜਵਾਨਾਂ ਨੂੰ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਭਰਤੀ ਕਰਵਾਵੇਗੀ ਤੇ ਇਸ ਮੌਕੇ ਪੀੜਤ ਨੌਜਵਾਨ ਨੇ ਵੀ ਪੁਲਿਸ ਤੋਂ ਨਸ਼ਾ ਛੁਡਾਉਣ ਦੀ ਅਪੀਲ ਕੀਤੀ ਹੈ ਤੇ ਪੁਲਿਸ ਅਧਿਕਾਰੀਆਂ ਨੇ ਵੀ ਨੌਜਵਾਨਾਂ ਦੀ ਅਪੀਲ ਤੇ ਕੋਈ ਕਾਰਵਾਈ ਨਾ ਕਰਦੇ ਹੋਏ ਪੀੜਤ ਨੌਜਵਾਨਾਂ ਦਾ ਇਲਾਜ ਕਰਵਾਉਣ ਦੀ ਪੈਰਵੀ ਕੀਤੀ ਹੈ।
ਠੀਕ ਆ, ਤੇ ਪਹਿਲਾਂ ਵੀਰੇ ਮੈਂ ਪੀਂਦਾ ਸੀ ਚਿੱਟਾ, ਠੀਕ ਆ ਵੀਰੇ। ਤੇ ਮੈਂ ਪਹਿਲਾਂ ਲੱਗਾ ਵੀਰੇ ਵੀ ਮੰਨ ਚੱਲ ਮੁੰਡਿਆਂ ਨਾਲ ਇਕੱਠੇ ਹੋ ਕੇ ਵੀਰੇ, ਚਾਰ ਮੁੰਡੇ ਬਹਿ ਜਾਂਦੇ ਸੀ ਵੀਰੇ। ਪਹਿਲਾਂ ਤਾਂ ਮੈਂ ਲੱਗਾ ਮੈਂ ਸ਼ੌਂਕ ਸ਼ੌਂਕ ਜੀ ਵੀਰੇ, ਹੁਣ ਬਣ ਗਿਆ ਮੇਰਾ ਵੀਰੇ ਰੋਗ, ਠੀਕ ਹੈ ਵੀਰੇ। ਤੇ ਹੁਣ ਵੀਰੇ ਮੈਂ ਛੱਡਣਾ ਚਾਹੁੰਦਾ ਗਾ ਇਹ ਚੀਜ਼, ਠੀਕ ਆ।
ਕਿੰਨੇ ਜਾਣੇ ਸੀ?
ਅਸੀਂ ਵੀਰੇ ਦੋ ਜਣੇ ਸੀਗੇ, ਠੀਕ ਹੈ। ਜਦੋਂ ਸਾਨੂੰ ਫੀੜਾ ਵੀਰੇ, ਅਸੀਂ ਚਿੱਟਾ ਵੀ ਮੰਨ ਚੱਲ ਲੈ ਕੇ ਆਂਦਾ ਸੀ ਜੇ ਪੀਣਾ ਸੀਗਾ ਵੀਰੇ, ਠੀਕ ਆ।
ਕੀ ਪੀਂਦੇ ਸੀ?
ਤੇ ਸਾਨੂੰ ਸਾਰੀ ਗੱਲ ਦੱਸੀ ਸਰ, ਕਹਿੰਦੇ ਵੀ ਅਸੀਂ ਅਸੀਂ ਤੁਹਾਡੇ ਨਾਲ ਸਹਿਮਤ ਆਂਗੇ, ਠੀਕ ਆ, ਵੀ ਅਸੀਂ ਤੁਹਾਡੇ ਨਾਲ ਛਡਾਉਣੇ ਆ, ਵੀ ਛੱਡ ਵੀ ਛੱਡਣਾ ਹੱਥੋਂ ਲਾ ਕੇ ਚਲੋ ਕੋਈ ਗੱਲ ਨਹੀਂ।
ਕੱਲ ਮੈਂ ਸਮੇਤ ਪੁਲਿਸ ਪਾਰਟੀ ਦੇ ਜਿਹੜਾ ਹੈਗਾ ਜੀ ਬੱਸ ਸਟੈਂਡ ਮਹਿਲ ਕਲਾਂ ਮੌਜੂਦ ਸੀਗਾ, ਜਿੱਥੇ ਮੈਨੂੰ ਮੁਖਬਰੀ ਹੋਈ ਕਿ ਜਸਪ੍ਰੀਤ ਸਿੰਘ ਤੇ ਜਸਪ੍ਰੀਤ ਸਿੰਘ ਤੇ ਅਮਨਦੀਪ ਸਿੰਘ ਜਿਹੜਾ ਹੈਗਾ ਨਸ਼ਾ ਪੱਤਾ ਕਰਨ ਦੇ ਆਦੀ ਨੇ। ਅੱਜ ਵੀ ਇਹ ਧਨੇਰ ਰੋਡ ਮਹਿਲ ਕਲਾਂ ਤੇ ਜਿਹੜਾ ਨਸ਼ਾ ਪੱਤਾ ਕਰ ਕਰ ਰਹੇ ਨੇ, ਜੇ ਉੱਥੇ ਰੇਡ ਕੀਤੀ ਜਾਵੇ ਤਾਂ ਕਾਬੂ ਆ ਸਕਦੇ ਨੇ। ਤਾਂ ਜਦੋਂ ਉੱਥੇ ਰੇਡ ਕੀਤੀ ਤਾਂ ਦੋਨੇ ਜਾਣੇ ਇਹ ਨਸ਼ਾ ਪੀਂਦੇ ਜਿਹੜੇ ਫੜੇ ਗਏ। ਉਸ ਤੋਂ ਬਾਅਦ ਇਹਨਾਂ ਦੀ ਇੱਛਾ ਜਾਣੀ ਗਈ, ਇਹਨਾਂ ਨੇ ਇੱਛਾ ਜ਼ਾਹਰ ਕੀਤੀ ਵੀ ਅਸੀਂ ਆਪਣੀ ਮਰਜ਼ੀ ਨਾਲ ਨਸ਼ਾ ਛੱਡਣਾ ਚਾਹੁੰਦੇ ਹਾਂ। ਠੀਕ ਹੈ ਜੀ। ਇਹਨਾਂ ਦੀ ਇੱਛਾ ਅਨੁਸਾਰ ਇਹਨਾਂ ਤੋਂ ਦਰਖਾਸਤ ਲੈ ਕੇ ਜੱਜ ਸਾਹਿਬ ਦੇ ਦਰਖਾਸਤ ਪੇਸ਼ ਕਰਨੀ ਹੈ ਇਹਨਾਂ ਨੂੰ ਨਾਲ ਜਾ ਕੇ ਕੋਰਟ 'ਚ, ਤੇ ਇਹਨਾਂ ਨੂੰ ਨਸ਼ਾ ਛੁਡਾਉਣ ਲਈ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਉਣਾ ਤਾਂ ਕਿ ਇਹ ਇਸ ਬਿਮਾਰੀ ਤੋਂ ਨਿਜਾਤ ਪਾ ਸਕਣ।
Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।